ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਕੱਲ ਕੋਈ ਵੀ ਬਾਹਰ ਨਾ ਨਿਕਲੇ ਕੋਈ, ਹਰ ਇੱਕ ਨੂੰ ਅਸੀਂ ਵੀ ਅਪੀਲ ਕਰਦੇ ਆ ਕਿ ਆਪਣੇ ਘਰਾਂ 'ਚ ਰਹੋ, ਕੋਈ ਰਾਹ 'ਚ ਖੱਜਲ ਖਰਾਬ ਨਾ ਹੋਵੇ। ਕੱਲ ਨੂੰ ਇਹ ਨਾ ਕਹੇ ਕੀ ਬੰਦ ਕੀਤੀ ਹੈ ਜਾਂ ਪਰੇਸ਼ਾਨ ਹੋ ਰਹੇ ਯਾਤਰੀ।
ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ। ਕਾਲਾ ਕਾਨੂੰਨ ਬੰਦ ਕਰੋ, ਕਾਲਾ ਕਾਨੂੰਨ ਬੰਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
ਅਸੀਂ ਇਸ ਕਰਕੇ ਅੱਜ ਸਾਰੇ ਜਣੇ ਇੱਥੇ ਇਕੱਠੇ ਹੋਏ ਆ ਕਿ ਜਿਹੜਾ ਅੰਧਾ ਕਾਨੂੰਨ ਬਣਿਆ ਵਾ, ਇਹਨੂੰ ਜਲਦ ਤੋਂ ਜਲਦ ਵਾਪਸ ਲਿੱਤਾ ਜਾਵੇ, ਕਿਉਂਕਿ ਜਿੰਨਾ ਵੀ ਬੇਰੋਜ਼ਗਾਰ ਬੰਦਾ ਨਾ, ਉਹ ਡਰਾਈਵਰੀ ਕਰਦਾ।
ਕਾਨੂੰਨ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਕਾਲੇ ਕਾਨੂੰਨ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਮੋਦੀ ਸਰਕਾਰ ਮੁਰਦਾਬਾਦ।
ਮੈਂ ਪ੍ਰਾਈਵੇਟ ਟਰਾਂਸਪੋਰਟ ਯੂਨੀਅਨ ਦਾ ਪ੍ਰਧਾਨ ਹਰਦਿਆਲ ਸਿੰਘ ਮਾਨ। ਅਸੀਂ ਸਾਰੇ ਯੂਨੀਅਨ ਵਾਲੇ ਜਿਹੜੇ GURDASPUR 'ਚ ਟੈਕਸੀ ਸਟੈਂਡ, ਦੂਜੇ ਟਰਾਂਸਪੋਰਟਰ, ਟਰੱਕ ਯੂਨੀਅਨ, ਅਸੀਂ ਸਾਰੇ ਹਮਾਇਤ ਕਰਦੇ ਇੱਕ ਦੂਜੇ ਦੀ ਔਰ ਕੱਲ ਟੋਟਲ ਬੰਦ ਕਰਨ ਦਾ ਐਲਾਨ ਕਰ ਰਹੇ ਹਾਂ। ਇਹਦੇ ਵਿੱਚ ਕਿਉਂਕਿ ਜਿਹੜਾ ਕਾਲਾ ਕਾਨੂੰਨ ਬੰਨਿਆ ਗਿਆ ਹੈ, ਇਹ ਕਾਲਾ ਕਾਨੂੰਨ ਹੁਣ ਤੋਂ ਨਹੀਂ, ਪਹਿਲਾਂ ਤੋਂ ਚਾਲੂ ਹੋ ਰਿਹਾ, ਆ ਜਾ ਕੇ ਹੁਣ ਡਰਾਈਵਰ ਨਾਲ ਛੁੱਟੀ ਗਈ ਆ।
ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਡਰਾਈਵਰ ਏਕਤਾ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ। ਕਾਲੇ ਕਾਨੂੰਨ ਵਾਪਸ ਕਰੋ, ਵਾਪਸ ਕਰੋ।
ਇਹਦੇ ਵਿੱਚ ਅਸੀਂ ਟਰਾਂਸਪੋਰਟ ਯੂਨੀਅਨ ਵਾਲੇ ਵੀ ਇਹਨਾਂ ਦਾ ਸਾਥ ਦੇ ਕੇ ਕੱਲ ਟੋਟਲੀ ਬੱਸਾਂ ਬੰਦ ਰੱਖਾਂਗੇ ਔਰ ਇਹਨਾਂ ਦਾ ਸਾਥ ਜਿੱਥੇ ਵੀ ਸਾਨੂੰ ਕਹਿਣਗੇ, ਅਸੀਂ ਬਰਾਬਰ ਨਾਲ ਜਾ ਕੇ ਬੈਠਾਂਗੇ। ਮੈਂ ਪ੍ਰਾਈਵੇਟ ਟਰਾਂਸਪੋਰਟ ਯੂਨੀਅਨ ਦਾ ਪ੍ਰਧਾਨ ਹਰਦਿਆਲ ਸਿੰਘ ਮਾਨ। ਅਸੀਂ ਸਾਰੇ ਯੂਨੀਅਨ ਵਾਲੇ ਜਿਹੜੇ GURDASPUR 'ਚ ਟੈਕਸੀ ਸਟੈਂਡ, ਦੂਜੇ ਟਰਾਂਸਪੋਰਟਰ, ਟਰੱਕ ਯੂਨੀਅਨ, ਅਸੀਂ ਸਾਰੇ ਹਮਾਇਤ ਕਰਦੇ ਇੱਕ ਦੂਜੇ ਦੀ ਔਰ ਕੱਲ ਟੋਟਲ ਬੰਦ ਕਰਨ ਦਾ ਐਲਾਨ ਕਰ ਰਹੇ ਹਾਂ। ਇਹਦੇ ਵਿੱਚ ਕਿਉਂਕਿ ਜਿਹੜਾ ਕਾਲਾ ਕਾਨੂੰਨ ਬੰਨਿਆ ਗਿਆ ਹੈ, ਇਹ ਕਾਲਾ ਕਾਨੂੰਨ ਹੁਣ ਤੋਂ ਨਹੀਂ, ਪਹਿਲਾਂ ਤੋਂ ਚਾਲੂ ਹੋ ਰਿਹਾ, ਆ ਜਾ ਕੇ ਹੁਣ ਡਰਾਈਵਰ ਨਾਲ ਛੁੱਟੀ ਗਈ ਆ। ਇਹਦੇ ਵਿੱਚ ਜਿੱਦਾਂ ਕੱਲ ਇਹ ਨਹੀਂ ਹੈਗਾ ਵੀ ਟਰੱਕ ਡਰਾਈਵਰ ਹੀ ਚਲਾ ਰਿਹਾ ਜਾਂ ਬੱਸ ਡਰਾਈਵਰ ਆ, ਅਸੀਂ ਸਕੂਟਰ ਤੋਂ ਲੈ ਕੇ ਮੋਟਰਸਾਈਕਲ, ਕਾਰ, ਸਾਈਕਲ ਵਾਲਾ ਵੀ ਕਿਸੇ ਨਾਲ ਵੱਜਦਾ ਤਾਂ ਉਹ ਵੀ ਡਰਾਈਵਰ ਮੰਨਿਆ ਜਾਣ ਡਿਆ। ਲਾਇਸੈਂਸ ਵੀ ਤਾਂ ਬਣਦਾ, ਹਰ ਇੱਕ ਦਾ ਬਰਾਬਰ ਬਣ ਡਿਆ। ਅਸੀਂ ਇਸ ਤਕਰੀਬਨ ਕੱਲ ਬੰਦ ਦੀ ਕਾਲ ਕਰ ਰਹੇ ਹਾਂ ਤੇ ਕੱਲ ਕੋਈ ਵੀ ਬਾਹਰ ਨਾ ਨਿਕਲੇ ਕੋਈ, ਹਰ ਇੱਕ ਨੂੰ ਅਸੀਂ ਵੀ ਅਪੀਲ ਕਰਦੇ ਹਾਂ ਕਿ ਆਪਣੇ ਘਰਾਂ 'ਚ ਰਹੋ, ਕੋਈ ਰਾਹ 'ਚ ਖੱਜਲ ਖਰਾਬ ਨਾ ਹੋਵੇ। ਕੱਲ ਨੂੰ ਇਹ ਨਾ ਕਹੇ ਕੀ ਬੰਦ ਕੀਤੀ ਹੈ ਜਾਂ ਪਰੇਸ਼ਾਨ ਹੋ ਰਹੇ ਯਾਤਰੀ। ਅਸੀਂ ਪਹਿਲਾਂ ਕਾਲ ਕਰ ਚੁੱਕੇ ਹਾਂ, ਅੱਜ ਤੋਂ ਕੋਈ 5 ਦਿਨ ਪਹਿਲਾਂ ਕਾਲਾਂ ਆ ਰਹੀਆਂ ਨੇ ਬੰਦ ਹੋਣ ਦੀਆਂ, ਜਿਹਦੇ ਵਿੱਚ ਅਸੀਂ ਟਰਾਂਸਪੋਰਟ ਯੂਨੀਅਨ ਵਾਲੇ ਵੀ ਇਹਨਾਂ ਦਾ ਸਾਥ ਦੇ ਕੇ ਕੱਲ ਟੋਟਲੀ ਬੱਸਾਂ ਬੰਦ ਰੱਖਾਂਗੇ ਔਰ ਇਹਨਾਂ ਦਾ ਸਾਥ ਜਿੱਥੇ ਵੀ ਸਾਨੂੰ ਕਹਿਣਗੇ, ਅਸੀਂ ਬਰਾਬਰ ਨਾਲ ਜਾ ਕੇ ਬੈਠਾਂਗੇ।
ਸਤਿ ਸ਼੍ਰੀ ਅਕਾਲ ਜੀ। ਅੱਜ GURDASPUR ਟੈਕਸੀ ਸਰਵਿਸ ਐਸੋਸੀਏਸ਼ਨ ਵੱਲੋਂ ਸਮੂਹ ਮਾਲਕਾਂ ਔਰ ਚਾਲਕਾਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ ਕੱਲ ਆਪਣੇ ਜੋ ਡਰਾਈਵਰ ਵਾਸਤੇ ਜੋ ਕਾਲਾ ਕਾਨੂੰਨ ਬਣਾਇਆ ਹੈ, ਜੋ 10 ਸਾਲ ਦੀ ਸਜ਼ਾ ਜਾਂ 7 ਲੱਖ ਰੁਪਇਆ ਜੁਰਮਾਨੇ ਦੇ ਤੌਰ ਤੇ ਦੇਣਾ ਪੈਣਾ ਡਰਾਈਵਰ ਨੂੰ, ਉਹਦੇ ਖਿਲਾਫ ਕੱਲ ਅਸੀਂ ਰੋਸ ਮੁਜ਼ਾਹਰੇ ਵੱਲੋਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਜੀ, ਧਰਨਾ ਦੇਣ ਜਾ ਰਹੇ ਹਾਂ। ਉਹਦੇ ਲਈ ਅੱਜ ਮੀਟਿੰਗ ਹੋਈ ਆ। ਦੇਖੋ ਜੀ, ਡਰਾਈਵਰ ਕੋਈ ਵੀ ਸੰਸਥਾ, ਕੋਈ ਵੀ ਐਸੋਸੀਏਸ਼ਨ ਜਾਂ ਕੋਈ ਵੀ ਆਰਗੇਨਾਈਜੇਸ਼ਨ, ਕਾਲਜ, ਸਕੂਲ, ਹਸਪੀਟਲ, ਇੱਥੋਂ ਤੱਕ ਕਿ ਸਰਕਾਰੀ ਅਦਾਰੇ ਬਿਨਾਂ ਡਰਾਈਵਰ ਦੇ ਨਹੀਂ ਚੱਲ ਸਕਦੇ। ਸਰਕਾਰੀ ਡਰਾਈਵਰਾਂ ਦੀ ਤਨਖਾਹਾਂ ਬਹੁਤ ਆ, ਪਰ ਪ੍ਰਾਈਵੇਟ ਡਰਾਈਵਰਾਂ ਦੀ ਤੁਸੀਂ 7-8 ਹਜ਼ਾਰ, 10,000 ਉਹੀ ਹੈ ਜੋ ਪਹਿਲਾਂ ਚੱਲਦਾ ਆ ਰਿਹਾ ਸੀ। ਉਹ ਕਿੱਥੋਂ ਇੰਨਾ ਵੱਡਾ ਜੁਰਮਾਨਾ ਦੇ ਸਕਦਾ? ਕੋਈ ਜਾਣ ਕੇ ਐਕਸੀਡੈਂਟ ਤਾਂ ਕਰਦਾ ਨਹੀਂ, ਐਕਸੀਡੈਂਟ ਅਚਨਚੇਤ ਹੋ ਜਾਂਦਾ। ਉਹਦੇ ਲਈ ਡਰਾਈਵਰ ਨੂੰ ਜ਼ਿੰਮੇਦਾਰ ਠਹਿਰਾਇਆ ਜਾਣਾ ਬਹੁਤ ਮਾੜੀ ਗੱਲ ਹੈ। ਦੇਖੋ ਜੀ, ਅਕਸਰ ਵੇਖਿਆ ਗਿਆ ਜੇ ਕਿਤੇ ਐਕਸੀਡੈਂਟ ਹੁੰਦਾ ਹੈ ਤੇ ਉੱਧਰ ਦੀ ਜਿਹੜੀ ਲੋਕਲ ਪਬਲਿਕ ਆ, ਡਰਾਈਵਰ ਦਾ ਝੱਟ ਕਟਾਪਾ ਲਾਂਦੀ ਹੈ, ਇੱਥੋਂ ਤੱਕ ਗੱਡੀਆਂ ਤੋੜ ਦਿੰਦੀ, ਗੱਡੀਆਂ ਨੂੰ ਅੱਗ ਲੱਗ ਜਾਂਦੀ। ਡਰਾਈਵਰ ਕੀ ਕਰੇਗਾ? ਭੱਜੇਗਾ ਨਹੀਂ ਤੇ ਕੀ ਕਰੂਗਾ? ਇਹਦੇ ਖਿਲਾਫ ਅਸੀਂ ਕੱਲ ਰੋਸ ਮੁਜ਼ਾਹਰਾ ਕਰਨ ਜਾ ਰਹੇ ਹਾਂ। ਬਾਈਪਾਸ ਤੇ ਐਸੋਸੀਏਸ਼ਨ ਡਿਸਾਈਡ ਕਰ ਰਹੀ ਹੈ, ਬਾਕੀ ਅਸੀਂ ਬੱਸਾਂ ਵਾਲਿਆਂ ਨਾਲ, ਟਰੱਕਾਂ ਵਾਲਿਆਂ ਨਾਲ ਰਲ ਕੇ, ਉਹਨਾਂ ਨਾਲ ਮਿਲ ਕੇ ਫਿਰ ਫਾਈਨਲ ਪ੍ਰੋਗਰਾਮ ਲਿਖਿਆ ਜਾਊਗਾ।
ਅਸੀਂ ਇਸ ਕਰਕੇ ਅੱਜ ਸਾਰੇ ਜਣੇ ਇੱਥੇ ਇਕੱਠੇ ਹੋਏ ਆ ਕਿ ਜਿਹੜਾ ਅੰਧਾ ਕਾਨੂੰਨ ਬਣਿਆ ਵਾ, ਇਹਨੂੰ ਜਲਦ ਤੋਂ ਜਲਦ ਵਾਪਸ ਲਿੱਤਾ ਜਾਵੇ, ਕਿਉਂਕਿ ਜਿੰਨਾ ਵੀ ਬੇਰੋਜ਼ਗਾਰ ਬੰਦਾ ਨਾ, ਉਹ ਡਰਾਈਵਰੀ ਕਰਦਾ। ਨਾ ਤੇ ਇਹਨਾਂ ਨੂੰ ਕੋਈ ਨੌਕਰੀ ਹੈ, ਨਾ ਕੋਈ ਤਨਖਾਹ ਵਾ। ਅੱਜ ਤੋਂ 40 ਸਾਲ ਪਹਿਲਾਂ ਵੀ ਇਹਨਾਂ ਨੂੰ 7000 ਤਨਖਾਹ ਸੀ ਤੇ ਅੱਜ ਵੀ 7000 ਰੁਪਈਆ ਹੀ ਤਨਖਾਹ ਵਾ। ਕਿਸੇ ਧੀ ਭੈਣ ਦਾ ਵਿਆਹ, ਕਿਸੇ ਮਾਂ ਪਿਓ ਦੇ ਫੁੱਲ ਪ੍ਰਵਾਹ ਜਾਣਾ, ਕਿਤੇ ਵੀ ਕਿਸੇ ਗੈਰ ਕਾਨੂੰਨੀ ਕੰਮ ਤੇ ਜਾਣਾ, ਕਾਨੂੰਨੀ ਕੰਮ ਤੇ ਜਾਣਾ, ਤਾਂ ਡਰਾਈਵਰ ਦੀ ਲੋੜ ਹੁੰਦੀ ਆ। ਉਹ ਆਪਣੀ ਜਾਨ ਪਰਿਵਾਰ ਸਾਰਾ ਛੱਡ ਕੇ ਤੇ ਬਗਾਨੀ ਗੱਡੀ ਦਾ ਸਟੀਅਰਿੰਗ ਫੜ ਕੇ ਤੇ ਡਰਾਈਵਰੀ ਕਰਨ ਤੁਰ ਪੈਂਦਾ। ਜੇ ਡਰਾਈਵਰ ਐਕਸੀਡੈਂਟ ਹੁੰਦਾ ਤੇ ਕਿਸੇ ਦੇ ਮਾਂ ਪਿਓ ਦੇ ਕਾਰਨ ਨਹੀਂ ਹੁੰਦਾ, ਕਿਸੇ ਦੀ ਗਲਤੀ ਕਾਰਨ ਨਹੀਂ ਹੁੰਦਾ। ਐਕਸੀਡੈਂਟ ਇੱਕ ਨਾ ਹੀ ਜਿਹਦਾ ਐਕਸੀਡੈਂਟ ਬਣਿਆ ਅਚਨਚੇਤ, ਉਹਦੇ ਵਿੱਚ ਜੋ ਕਾਨੂੰਨ ਪਹਿਲਾਂ ਬਣਿਆ ਦਾ ਸੀ ਵੀ ਉਹਦੀ ਜ਼ਮਾਨਤ ਥਾਣੇ ਦੇ ਵਿੱਚ ਲਿੱਤੀ ਜਾਂਦੀ ਸੀ, ਉੱਦਾਂ ਹੀ ਲੈਣੀ ਚਾਹੀਦੀ ਆ। ਇੱਕ ਡਰਾਈਵਰ ਇੱਕ ਇਹੋ ਜਿਹੀ ਸੰਸਥਾ ਬਣ ਗਈ ਆ ਜਿਹਦੀ ਕੋਈ ਬੰਦਾ ਵੀ, ਕੋਈ ਵੀ, ਚਾਹੇ ਉਹ ਡੀਸੀ ਆ, ਚਾਹੇ ਕੋਈ ਅਫਸਰ ਆ, ਕੋਈ ਮੁਲਾਜ਼ਮ ਵੀ ਆ, ਕੋਈ ਪੁਲਿਸ ਮੁਲਾਜ਼ਮ ਆ, ਉਹਦੀ ਇੱਜ਼ਤ ਨਹੀਂ ਕਰਦਾ। ਕੀ ਉਹ ਬੰਦਾ ਨਹੀਂ? ਉਹ ਤੁਹਾਡੇ ਮੰਤਰੀਆਂ ਦੀ, ਤੁਹਾਡੇ ਸਾਰੇ ਅਫਸਰਾਂ ਦੀਆਂ ਗੱਡੀਆਂ ਚਲਾਉਂਦੇ, ਉਹਨਾਂ ਦੀ ਤਨਖਾਹ ਲੱਖ ਰੁਪਈਆ, ਇਹਨਾਂ ਦੀ ਤਨਖਾਹ 10,000 ਰੁਪਈਆ। ਉਹਨਾਂ ਨੂੰ ਹਰ ਜਗ੍ਹਾ ਲੈਸ ਮਿਲੇਗੀ, ਇਹਨਾਂ ਨੂੰ ਕਿਤੇ ਜਗ੍ਹਾ ਰਿਸਪੈਕਟ ਹੀ ਨਹੀਂ ਮਿਲਦੀ। ਲੈਸ ਨੂੰ ਤਾਂ ਛੱਡ ਹੀ ਦਿਓ ਤੁਸੀਂ ਇਸ ਗੱਲ ਨੂੰ। ਅਸੀਂ ਇਸ ਕਰਕੇ ਕਹਿੰਦੇ ਪਿਆ ਵੀ ਜਿਹੜਾ ਕਾਨੂੰਨ ਬਣਿਆ ਇਹ ਵਾਪਸ ਲਿੱਤਾ ਜਾਵੇ ਤੇ ਦੁਨੀਆ ਨੂੰ ਨਾ ਤੰਗ ਕੀਤਾ ਜਾਏ। ਅੱਜ ਹਸਪੀਟਲ, ਟੀਚਰ, ਸਰਕਾਰੀ ਅਦਾਰੇ ਸਾਰਿਆਂ ਤੇ ਅੱਧਾ ਸਟਾਫ ਆਇਆ ਦਾ, ਚਾਹੇ ਕਿਸੇ ਵੀ ਐਡਮਿਨਿਸਟ੍ਰੇਟਰ ਨੂੰ ਪੁੱਛਿਆ ਜਾਵੇ ਕਿਉਂ ਸਟਾਫ ਲੇਟ ਆਇਆ, ਤੇਲ ਨਹੀਂ, ਤੇਲ ਦੀ ਸਟ੍ਰਾਈਕ ਕਿਹਨੇ ਕੀਤੀ ਆ? ਅੱਜ ਪਬਲਿਕ ਦੇ ਨਾਲ ਜੇ ਤੁਰਦਾ ਵਾ, ਕਿਸੇ ਦੁੱਖ ਸੁੱਖ ਦੇ ਵਿੱਚ ਡਰਾਈਵਰ ਹੀ ਬੰਦੇ ਦੇ ਨਾਲ ਤੁਰਦਾ। ਲੋ ਬਾਊ ਜੀ, ਮੈਂ ਗੱਡੀ ਚਲਾਨਾ ਤੁਹਾਡੀ ਤੇ ਮੈਂ ਲੈ ਕੇ ਚੱਲਣਾ ਤੁਹਾਨੂੰ ਜਿੱਥੇ ਜਾਣਾ, ਹਸਪੀਟਲ ਫਸਟ ਏਡ ਦਿੰਦਾ ਤੇ ਉਹਨੂੰ ਵੀ 10 ਸਾਲ ਦੀ ਸਜ਼ਾ। ਤੇ ਕਿਹੜਾ ਬੰਦਾ ਜਾਵੇਗਾ? ਇੱਕ ਮੌਤ ਦੇ ਐਕਸੀਡੈਂਟ ਕਾਰਨ ਹੋ ਗਈ ਤੇ ਜੇ ਉਹ ਦੂਜੀ ਬੰਦਾ ਲੈ ਕੇ ਨਾ ਜਾਵੇ ਤੇ ਪਬਲਿਕ ਉਹਨੂੰ ਮਾਰ ਛੱਡਦੀ ਆ। ਇਹ ਕਿੱਦਾਂ ਦਾ ਕਾਨੂੰਨ ਆ? ਇਹਨਾਂ ਭਰਾਵਾਂ ਦੀ, ਇਹਨਾਂ ਬੰਦਿਆਂ ਦੀ ਇਹ ਰਿਸਪੈਕਟ ਕੀਤੀ ਜਾਵੇ, ਇਹਨਾਂ ਨੂੰ ਇੱਜ਼ਤ ਮਾਨ ਦਿੱਤੀ ਜਾਵੇ।
ਕੋਈ ਬੰਦਾ ਵੀ ਕਿਸੇ ਦਾ ਨੁਕਸਾਨ ਕਰਕੇ ਨਹੀਂ ਰਾਜੀ। ਇਸ ਕਰਕੇ
ਹੁਣ ਤੁਹਾਡੇ ਵੱਲੋਂ ਅਗਲਾ ਕੀ ਆ, ਅਗਲਾ ਕੀ ਆ?
ਸਾਡਾ ਮੁੱਦਾ ਇਹੀ ਆ ਜੀ, ਅਸੀਂ ਕੱਲ ਤੋਂ ਜਿਹੜੀ ਆ ਅਨਿਸ਼ਚਿਤ ਕਾਲ ਵਾਸਤੇ ਹੜਤਾਲ ਕਰਾਂਗੇ ਜੀ। ਦਰੀਆਂ ਵਿਛਾ ਕੇ ਉੱਥੇ ਬੈਠਾਂਗੇ ਜੀ। ਨਾਲ ਸਾਡੇ ਹਰ ਤਰ੍ਹਾਂ ਦੀ ਟਰਾਂਸਪੋਰਟੇਸ਼ਨ ਵਾਲਾ ਜਿਹੜਾ ਵਾ ਉਹ ਸਾਡੇ ਨਾਲ ਚੱਲਣ ਨੂੰ ਤਿਆਰ ਹੈਗਾ। ਅਸੀਂ ਸਵੇਰੇ 9 ਵਜੇ ਤੋਂ ਲੈ ਕੇ ਅਚਨਚੇਤ ਬੰਦ ਕਰਕੇ ਛੱਡਾਂਗੇ। ਕੋਈ ਰੂਟ ਤੇ ਕਿਸੇ ਵੀ ਗੱਡੀ ਇੱਧਰੋਂ ਦੀ ਸ਼ਹਿਰ ਦੀ ਕੋਈ ਵੀ ਆਉਣ ਜਾਣ ਨਹੀਂ ਦੇਵਾਂਗੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।